ਸੰਘਣੀ ਧੁੰਦ ਕਾਰਨ ਬੱਸ ਅਤੇ ਟਰੱਕ ਵਿਚਕਾਰ ਟੱਕਰ ਦੌਰਾਨ 6 ਜ਼ਖਮੀ। ਫਿਲੌਰ, ਬੀਤੀ ਰਾਤ 11 ਵਜੇ ਦੇ ਕਰੀਬ ਸੰਘਣੀ ਧੁੰਦ ਕਾਰਨ ਫਿਲੌਰ ਬੱਸ ਅੱਡੇ ਤੋਂ ਲੁਧਿਆਣਾ ਵੱਲ ਜਾਣ ਵਾਲੀ ਸੜਕ ਤੇ ਇੱਕ ਪ੍ਰਾਈਵੇਟ ਬੱਸ NL 02B 6711 ਅਤੇ ਇੱਕ ਟਰੱਕ ਵਿਚਕਾਰ ਮੋੜ ਕੱਟਦੇ ਸਮੇਂ ਟੱਕਰ ਹੋ ਗਈ, ਜਿਸ ਕਾਰਨ ਟਰੱਕ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਅਤੇ ਬੱਸ ਨੂੰ ਵੀ ਨੁਕਸਾਨ ਪੁੱਜਾ। ਇਹ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਇਹ ਦੁਰਘਟਨਾ ਰਾਤ 11 ਵਜੇ ਦੇ ਕਰੀਬ ਸੰਘਣੀ ਧੁੰਦ ਕਾਰਨ ਫਿਲੌਰ ਤੋਂ ਲੁਧਿਆਣਾ ਜਾਣ ਵਾਲੇ ਬੱਸ ਅੱਡੇ ਤੇ ਵਾਪਰੀ, ਜਿਸ ਕਾਰਨ ਦੋਵੇਂ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ। ਬੱਸ ਵਿੱਚ ਸਵਾਰ 6 ਤੋਂ 7 ਸਵਾਰੀਆਂ ਨੂੰ ਮਾਮੂਲੀ ਸੱਟਾਂ ਵੱਜੀਆਂ, ਜੋ ਫਸਟ ਏਡ ਲੈਣ ਤੋਂ ਬਾਅਦ ਆਪਣੇ ਆਪਣੇ ਘਰਾਂ ਨੂੰ ਰਵਾਨਾ ਹੋ ਗਏ। ਦੋਵੇਂ ਵਾਹਨਾਂ ਨੂੰ ਇੱਕ ਪਾਸੇ ਕਰਕੇ ਟ੍ਰੈਫਿਕ ਚਾਲੂ ਕਰ ਦਿੱਤਾ ਗਿਆ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੈਂ ਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ ਸਾਨੂੰ ਕੋਈ ਕਰੀਬ ਰਾਤੀ 11 ਕੁ ਵਜੇ ਦੇ ਕਰੀਬ ਸਾਨੂੰ ਕੰਟਰੋਲ ਤੋਂ ਤੇ ਮੈਸੇਜ ਆਇਆ ਸੀਗਾ। ਜਦੋਂ ਅਸੀਂ ਆ ਕੇ ਦੇਖਿਆ, ਇੱਕ ਪ੍ਰਾਈਵੇਟ ਬੱਸ ਸੀਗੀ ਟੂਰਿਸਟ ਤੇ ਜਿਹਦੇ ਵਿੱਚ ਇੱਕ ਟਿੱਪਰ ਜਿਹੜਾ ਕਿ ਬੱਸ ਊਨਾ ਸਾਈਡ ਤੋਂ ਆ ਰਹੀ ਸੀ, ਊਨੇ ਤੋਂ ਆ ਰਹੀ ਸੀ।
ਊਨੇ ਤੋਂ ਆ ਰਹੀ। ਕਿੰਨੇ ਕੁ ਪਿੱਛੇ ਸੀਗੇ ਸਵਾਰੀ?
ਪੰਜ ਸੱਤ ਕੁ ਸਵਾਰੀਆਂ ਸੀ।
ਪੰਜ ਸੱਤ ਸਵਾਰੀਆਂ।
ਹਾਂਜੀ।
ਕੋਈ ਇੰਜਰਡ ਕਿੱਦਾਂ ਦਾ ਕੀ ਲੱਗਦਾ?
ਥੋੜੀਆਂ ਸੱਟਾਂ ਲੱਗੀਆਂ ਸਰ।
ਅੱਛਾ, ਡਰਾਈਵਰ ਜਿਹੜਾ ਹੈ ਇਹ ਟਰੱਕ ਡਰਾਈਵਰ?
ਟਰੱਕ ਡਰਾਈਵਰ ਦੇ ਵੀ ਲੱਗੀ ਸੀ।
ਲੱਗੀ।
ਹਾਂਜੀ।
ਕੀ ਰਸਤਾ ਜਿਹੜਾ ਬੰਦ ਹੈ, ਹਾਈਵੇ ਚਾਲੂ?
ਉਹ ਰਸਤਾ ਚਾਲੂ ਕਰਵਾਤਾ ਜੀ। ਰਾਤੀ ਜਦੋਂ ਧੁੰਦ ਜਾਂ ਹਾਦਸਾ ਜ਼ਿਆਦਾ ਧੁੰਦ ਹੋਣ ਕਰਕੇ।
ਧੁੰਦ ਕਾਰਨ ਹੋਇਆ।
ਹਾਂਜੀ।